ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਨੀਲੀ ਰਾਵੀ ਮੱਝ ਦਾ ਬੱਚਾ ਦਿਖਾਉਣਾ ਸੇਲ ਆ, ਜਿਹੜਾ ਮੰਨ ਕੇ ਚਲੋ ਵੀ ਬਰੀਡਿੰਗ ਵਾਲੇ ਬੱਚੇ ਪੈਦਾ ਕਰਦੀ ਹੈ। ਇਹ ਮੈਂ ਅੱਗੇ ਵੀ ਇਹਦੇ ਮੈਂ ਦੇ ਵੀਰ ਕਈ ਕੱਟੇ ਵੇਚ ਚੁੱਕੇ ਹੈਗੇ। ਸੋ ਸਾਹਮਣੇ ਸਕਰੀਨ ਤੇ ਮੱਝ ਦੇਖਦੇ ਪਏ, ਇਹਦਾ ਇਹ ਬੱਚਾ ਹੈਗਾ। ਡਿਟੇਲ ਆਪਾਂ ਵੀਰ ਤੋਂ ਸਾਰੀ ਪੁੱਛ ਲੈਂਦੇ ਹਾਂ। ਆਓਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਜੀ, ਨਾਮ ਐਡਰੈਸ ਦੱਸੋ ਵੀਰੇ ਆਪਣਾ।
ਸਤਿ ਸ਼੍ਰੀ ਅਕਾਲ। ਭਗਤ ਨਗਰ, ਗਲੀ ਨੰਬਰ ਅੱਠ, ਤਰਥੀ ਚੌਂਕ, ਬਰਨਾਲਾ।
ਖਾਸ ਬਰਨਾਲਾ ਸ਼ਹਿਰ, ਤਰਥੀਲ ਚੌਂਕ ਦੇ ਨੇੜੇ ਹੈਗਾ ਨਾ।
ਹਾਂਜੀ ਹਾਂਜੀ।
ਮੋਬਾਈਲ ਨੰਬਰ ਆਪਣਾ
ਅਠਾਨਵੇਂ ਪੰਜ ਸੌ ਇਕਵੰਜਾ ਅੱਸੀ ਚਾਰ ਸੌ ਬਿਆਸੀ।
ਅਠਾਨਵੇਂ ਪੰਜ ਸੌ ਇਕਵੰਜਾ
ਅੱਸੀ ਚਾਰ ਸੌ ਬਿਆਸੀ।
ਅੱਸੀ ਚਾਰ ਸੌ ਬਿਆਸੀ। ਜਿਹੜਾ ਆਪਾਂ ਇਹ male calf ਕੱਟਾ ਦੇਖੀ ਜਾਂਦੇ ਆ, ਕਿਹੜੇ ਸਾਹਣ ਦਾ ਬੱਚਾ ਆ ਗਿਆ ਇਹ?
ਹਾਂਜੀ। ਇਹ ਕੋਹਿਨੂਰ ਦਾ ਉਹ ਹੈ ਜੀ।
ਚੂੜ ਚੱਕ ਵਾਲੇ ਦਾ।
ਹਾਂਜੀ, ਜੂੜ ਜਾ ਸਕਦੇ ਹੋ।
ਸੋ ਬਾਬਰ ਬੰਨ ਵਾਲੀ ਲਾਈਨ ਦੇ ਵਿੱਚੋਂ ਆ ਗਿਆ, ਪੋਤਰਾ ਆ ਗਿਆ ਸਾਹਣ ਦਾ ਇਹ। ਤੇ ਉਮਰ ਏਜ ਕਿੰਨੀ ਕੁ ਹੋ ਗਈ ਇਹਦੀ?
ਇਹ ਗਿਆਰਾਂ ਮਹੀਨੇ ਦਾ ਜੀ।
ਠੀਕ ਹੈ, ਗਿਆਰਾਂ ਮਹੀਨੇ ਹੋ ਗਈ ਇਹਦੀ ਕੱਟੇ ਦੀ ਏਜ।
ਹਾਂਜੀ ਹਾਂਜੀ।
ਇਸੇ ਮੱਝ ਦਾ ਆ ਗਿਆ ਹਨਾ। ਕੀ ਇਹਦਾ ਮਿਲਕ ਰਿਕਾਰਡ ਰਿਹਾ ਮੱਝ ਦਾ?
ਇਹ ਉੱਨੀ ਕਿਲੋ ਦੁੱਧ ਦਿੰਦੀ ਹੈ ਜੀ।
ਠੀਕ ਆ, ਉੱਨੀ ਕਿਲੋ ਲਗਭਗ ਹੋ ਛੇਵੇਂ ਸੱਤਵੇਂ ਸੂਇਆਂ ਦੇ ਵਿੱਚ ਉਹ ਮੱਝ ਨਾ।
ਹਾਂਜੀ, ਅੱਠਵੇਂ ਸੂਏ ਜੀ।
ਠੀਕ, ਕਿਵੇਂ ਸੂਏ?
ਅੱਠਵੇਂ, ਅੱਠਵੇਂ।
ਅੱਠਵੇਂ ਸੂਏ।
ਹਾਂਜੀ
ਸੋ ਅੱਠਵੇਂ ਸੂਏ ਇਸ ਵਾਰ ਮੱਝ ਇਹ ਸੂਈ ਹੋਈ ਆ ਤੇ ਇਹ ਕੱਟਾ ਆ ਗਿਆ ਗਿਆਰਾਂ ਮਹੀਨੇ ਦਾ ਹਨਾ।
ਹਾਂਜੀ ਹਾਂਜੀ।
ਠੀਕ ਹੈ। ਸੋ ਮੱਝ ਦੀ ਆਪਾਂ ਬਾਡੀ ਬਣਤਰ ਦਿਖਾ ਦਈਏ, ਕਿਉਂਕਿ ਮੱਝ ਦੇ ਤੇ ਬਾਕੀ ਸਾਹਣ ਦੀ ਗਰੋਥ ਦੇ ਹਿਸਾਬ ਨਾਲ ਐਟੋਮੈਟਿਕ ਸਾਹਣ ਜਾ ਕੇ ਚੰਗਾ ਸੋਹਣਾ ਤਿਆਰ ਹੋਣਾ। ਬਰੀਡਿੰਗ ਵਾਲੇ ਬੱਚੇ ਪਾਉਂਦੇ। ਪਿਛਲੀ ਵਾਰ ਵੀ ਆਪਾਂ ਇਹਦੀ ਵੀਡੀਓ ਪਾਈ ਸੀ ਤਾਂ male calf ਆਪਾਂ ਸੇਲ ਕੀਤਾ ਸੀ ਨਾ।
ਹਾਂਜੀ, ਉਹ ਸੇਲ ਹੋ ਗਿਆ ਸੀ, ਹਰਿਆਣੇ ਦੇ ਲੈ ਗਏ ਜੀ।
ਠੀਕ ਹੈ। ਤੇ ਅੱਜ ਹੁਣ ਆਪਾਂ ਇਹ ਕਰਤਾ ਕੱਟਾ ਵਿਕਾਊ ਹਨਾ।
ਹਾਂਜੀ।
ਤੇ ਰਕਾ ਇਹਦਾ ਰੇਟ ਵਗੈਰਾ ਆਪਾਂ ਕੀ ਰੱਖਿਆ ਹੈਗਾ?
ਉਹ ਫੋਨ 'ਚ ਕਰ ਲਾਂਗੇ ਜੀ।
ਕੀ ਦੇ ਹਿਸਾਬ ਨਾਲ ਹੋਊਗਾ?
ਹਾਂਜੀ
ਧੋਰੀ ਲਿਆ ਬਾਹਰ ਨੂੰ ਇਹਨੂੰ ਕੱਢ ਕੇ ਪਰੇ ਕਰ ਲਓ ਬੱਚੇ ਨੂੰ ਮਾੜਾ ਜਿਹਾ। ਸੋ ਕੱਟਾ ਦੇਖੋ ਬਹੁਤ ਚੰਗਾ, ਗਿਆਰਾਂ ਮਹੀਨੇ ਇਹਦੀ ਕੱਟੇ ਦੀ ਏਜ ਹੋਈ ਹੈਗੀ। ਤੇ ਕੁਆਲਿਟੀ ਵਗੈਰਾ ਦੀ ਆਪਾਂ ਇਹਦੀ ਗੱਲ ਕਰੀਏ ਮੱਝ ਦੇ ਅਕੋਰਡਿੰਗ, ਜਿਵੇਂ ਮੱਝ ਦੀ ਹਾਈਟ ਵਗੈਰਾ ਤੇ ਚੂੜ ਚੱਕ ਵਾਲਾ ਬਾਬਰ, ਆਪਣਾ ਬਾਬਰ ਬਣਦਾ ਬੱਚਾ ਕੋਹੀਨੂਰ ਸਾਹਣਾ, ਉਹਦੇ ਅਕੋਰਡਿੰਗ ਇਹਨੇ ਚੱਲਣਾ ਕੱਟੇ ਨੇ। ਦੇਖੋ ਸਿਰਫ ਗਿਆਰਾਂ ਮਹੀਨੇ ਏਜ ਆ ਕੱਟੇ ਦੀ, ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਸੋਹਣਾ ਸਾਹਣ ਤਿਆਰ ਹੋਣਾ ਇਹਨੇ। ਦੇਖੋ, ਸੋ ਦੇਖੋ ਇਹਦੇ ਮੰਨ ਕੇ ਚੱਲੋ ਬਾਡੀ ਬਣਤਰ ਤੇ ਪੈਠ ਪੁੱਟ ਦੀ ਗੱਲ ਕਰੀਏ, ਬਾ ਘੁਮਾ ਲਿਆ ਵੀਰੇ ਇੱਥੋਂ। ਸਿਰਫ ਹਜੇ ਤਾਂ ਇਹਦੀ ਇੱਥੇ ਲੈ ਜੀ, ਸਿਰਫ ਗਿਆਰਾਂ ਮਹੀਨੇ ਕੱਟੇ ਦੀ ਏਜ ਹੈ ਇਹਦੀ। ਸੋ ਦੇਖੋ ਇਹਦੀ ਕੁਆਲਿਟੀ ਵਗੈਰਾ ਤੇ ਬਾਕੀ ਇਹਦੇ ਨਿਸ਼ਾਨੀਆਂ ਵਗੈਰਾ ਵੀ ਸਾਰੀਆਂ ਕਵਰ ਕਰਦਾ ਪਿਆ ਕੱਟਾ। A to Z tail ਇਹਦੀ ਮੰਨ ਕੇ ਚਲੋ ਜਿੰਨੀ ਚਾਹੀਦੀ ਹੁੰਦੀ ਆ ਓਨੀ ਟੇਲ ਇਹਦੀ ਕੱਟੇ ਦੀ ਵਾਈਟ ਪਈ ਹੈਗੀ। ਸੋ ਦੇਖੋ ਫੇਸ ਕੁਆਲਿਟੀ ਵਗੈਰਾ, ਅੱਖ ਮਣਕਣੀ ਤੇ ਪੂਰੇ ਮੰਨ ਕੇ ਚਲੋ ਨਿਸ਼ਾਨ ਵਗੈਰਾ ਸਾਰੇ ਕਵਰ ਕਰਦਾ ਪਿਆ। ਬਰੀਡਿੰਗ ਵਾਲਾ ਕੱਟਾ ਜਿਹੜਾ ਆਪਾਂ ਤੁਹਾਨੂੰ ਅੱਜ ਦਿਖਾਉਣੇ ਪਏ ਆ। ਮਾੜਾ ਜਿਹਾ ਹੋਰ ਪਰੇ ਨੂੰ ਘੁਮਾ ਦੀ ਉੱਧਰ ਨੂੰ। ਸੋ ਕਰੈਕਟਰ ਵਗੈਰਾ ਦੇਖੋ ਕੱਟੇ ਦੇ, ਥੋੜੀ ਮੋਹਰੀ ਦੀ ਹਲੇ ਅਕਲ ਕਾਣ ਦੀ ਕਰਦਾ ਹੈਗਾ। ਤੇ ਗਿਆਰਾਂ ਮਹੀਨੇ ਹੋਈ ਆ ਸਿਰਫ ਇਹਦੀ ਏਜ। ਤੇ ਦੁੱਧ ਦਾ ਫਿਰ ਮੰਨ ਕੇ ਚਲੋ ਹਟਿਆ ਪਾਉਣਾ ਹਨਾ।
ਹਾਂਜੀ, ਹਟਿਆ ਹੋਇਆ ਜੀ।
ਠੀਕ ਹੈ। ਤੇ ਰੇਟ ਇਹਦਾ ਫੋਨ ਤੇ ਹੋਊਗਾ, ਕੋਹੀਨੂਰ ਸਾਹਣ ਦਾ ਬੱਚਾ। ਸੋ ਦੇਖੋ ਫੇਸ ਕੁਆਲਿਟੀ ਵਗੈਰਾ ਤੇ ਨੰਬਰ ਬੋਲ ਦੀ ਵੀਰ ਦੁਬਾਰੇ ਆਪਣਾ।
ਅਠਾਨਵੇਂ ਪੰਜ ਸੌ ਇਕਵੰਜਾ ਅੱਸੀ ਚਾਰ ਸੌ ਬਿਆਸੀ।
ਰੋਕੀ ਮਾੜਾ ਜਿਹਾ ਇੱਥੇ ਰੋਕ ਕੇ ਰੱਖੀ ਉਹਨੇ, ਇੱਥੇ ਟੈਸਟੀਕਲ ਦਿਖਾ ਦਈਏ ਆਪਾਂ। ਸੋ ਦੇਖੋ ਕੱਟੇ ਦਾ ਥੱਲੋਂ ਸਾਫ ਸੁਥਰਾ ਟੈਸਟੀਕਲ ਦੇਖੋ, ਪੂਰੇ ਸਾਫ ਸੁਥਰੇ ਪੱਧਰੇ ਟੈਸਟੀਕਲਾਂ ਦਾ। ਤੇ ਗਿਆਰਾਂ ਕੁ ਮਹੀਨੇ ਲਗਭਗ ਏਜ ਆ। ਕੋਈ ਵੀ ਵੀਰ ਖਰੀਦਣ ਦਾ ਚਾਹਵਾਨ ਹੋਵੇ ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।